ਨਾ ਕੋਈ ਇਹਨੂੰ ਆਮ ਬੰਦਾ ਬੰਦ ਨਹੀਂ ਕਰ ਸਕਦਾ। ਜੇ ਆਪਾਂ ਚਾਬੀ ਤੇ ਇਹਨੂੰ ਬੰਦ ਕਰਦੇ ਆ ਨਾ, ਇਹ ਬੰਦ ਨਹੀਂ ਹੁੰਦੀ।
ਅੱਛਾ, ਕਰਕੇ ਲਾਓ ਬਾਈ।
ਆਪਾਂ ਬੰਦ ਕਰਤੀ, ਚਾਬੀ ਕੱਟਤੀ।
ਹਾਂ
ਚਲੋ ਨਾ ਵਾਲਾ ਸੋਲਾਂ ਤੋਂ ਪਲੱਸ ਹੀ ਦਿੰਦੀ ਇਹ।
ਬਾਈ, ਕਿੰਨੇ ਚ ਪੈ ਗਏ ਯਾਰ?
ਇਹ ਲਾਏ ਵੀਰੇ ਤਿੰਨ ਲੱਖ ਚ, ਤਿੰਨ ਲੱਖ ਚ ਪੈ ਜਾਂਦੇ ਬਈ ਲਾਏ।
ਮਹਿੰਗੇ ਲਾ ਦੇ ਹੈ। ਤਿੰਨ ਲੱਖ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਆ ਤੁਹਾਡੇ ਵਾਸਤੇ ਨਾ ਤਾਂ ਕੋਈ ਗੱਡੀ Sale ਲਈ ਲਿਆਂਦੀ ਆ, ਆ ਤੁਹਾਡੇ ਵਾਸਤੇ ਅਲੱਗ ਦੀ ਵੀਡੀਓ ਲਿਆਂਦੀ ਆਪਾਂ। ਤੇ ਆਪਣੇ ਪਿੰਡ 'ਚ ਬਾਈ ਜੀਪਾਂ ਤਿਆਰ ਕਰਦੇ ਆ ਤੇ ਆਪਾਂ ਉਹਨਾਂ ਬਾਰੇ ਜਾਣਕਾਰੀ ਲਵਾਂਗੇ, ਠੀਕ ਆ। ਤੇ ਆ ਨਰਿੰਦਰ, ਪਹਿਲਾਂ ਅੰਦਰ ਹੀ ਚੱਲਦੇ ਆ, ਬਾਈ ਨਾਲ ਕਰਦੇ ਆ ਗੱਲਬਾਤ। ਆ ਜਾ। ਹੋਰ ਕਾਸ ਬਾਈ?
ਠੀਕ ਹੈ ਬਈ, ਹੋਰ ਠੀਕ ਹੈ ਜੀ?
ਹੋਰ ਸਤਿ ਸ਼੍ਰੀ ਅਕਾਲ। ਆ ਬਾਈ ਨੇ Jeep ਤਿਆਰ ਕੀਤੀ ਆ, ਆਪ ਹੱਥੀਂ ਤਿਆਰ ਕੀਤੀ ਵਾ ਬਾਈ?
ਹਾਂ ਬਈ, ਸਾਰੀ ਘਰੇ ਤਿਆਰ ਕਰੀ ਵੀ ਇਹ।
ਓਕੇ ਨਰਿੰਦਰ, ਪਹਿਲਾਂ ਚਾਰੇ ਪਾਸੇ ਗੇੜਾ ਦੇ ਯਾਰ। ਆ ਲਾਇਆਂ ਦੀ ਗੱਲ ਕਰ ਲਈ ਬਈ, ਲਾਏ ਕਿੰਨੇ ਚ ਪੈ ਗਏ ਯਾਰ?
ਇਹ ਲਾਏ ਲਾਏ ਵੀਰੇ ਤਿੰਨ ਲੱਖ ਚ, ਤਿੰਨ ਲੱਖ ਚ ਪੈ ਜਾਂਦੇ ਬਈ ਲਾਏ।
ਮਹਿੰਗੇ ਲਾ ਦੇ ਹੈ। ਤਿੰਨ ਲੱਖ ਚ?
ਹਾਂਜੀ ਹਾਂ।
ਲਓ ਬਈ, ਤਿੰਨ ਲੱਖ ਦੇ ਤਾਂ ਬਾਈ ਕਹਿੰਦੇ ਲਾਏ ਪਵਾਏ ਪਿਆ। ਇਹ ਰੰਗ ਜਿਹਾ ਅਲੱਗ ਸੋ-
ਰੰਗ ਵੀਰੇ ਅਲੱਗ ਸੋਚਿਆ ਨਹੀਂ ਸੀਗਾ ਇਹ ਵੀ ਆਪਾਂ ਹੋਰ ਕਰਨਾ ਸੀ ਰੰਗ ਤਾਂ, ਪਰ ਰੰਗ ਮੰਨ ਕੇ ਚੱਲੋ ਆਪਾਂ ਸਕਾਈ ਥੋੜਾ ਜਿਹਾ ਡਿਫਰੈਂਟ ਜਿਹੀ ਚੀਜ਼ ਬਣਾਉਣ ਦੀ ਸੋਚੀ ਸੀਗੀ।
ਹਾਂ, ਅੱਛਾ, ਠੀਕ ਆ,
ਰੰਗ ਸਾਤੋਂ ਸਹੀ ਬਣਿਆ ਨਹੀਂਗਾ, ਜਿਹੜੀ ਗੱਲ ਆ ਤੁਹਾਨੂੰ ਸਿੱਧੀ ਜਿਹੀ ਗੱਲ ਦੱਸਦੇ ਆ।
ਠੀਕ ਆ, ਹਾਂਜੀ,
ਅਸੀਂ ਰੰਗ ਜਦੋਂ ਫਰਾ ਕੇ ਦੇਖਿਆ, ਉਹ ਥੋੜਾ ਜਿਹਾ ਬਾਹਲਾ ਲਾਈਟ ਸੀਗਾ, ਉਹਨੂੰ ਡਾਰਕ ਕਰਿਆ।
ਠੀਕ ਆ, ਹਾਂ,
ਬਸ ਐ ਥੋੜਾ ਜਿਹਾ ਇੱਕ ਪੇਂਟਰ ਆਪਣੇ ਪਿੰਡ ਦਾ ਸੀਗਾ, ਥੋੜਾ ਜਿਹਾ ਕਿਤੇ ਹੋਰ ਕਿਹੜਾ ਪੇਂਟ ਵਾਲਿਆ ਪੇਂਟ, ਜਦੋਂ ਆਹ ਕਰਿਆ ਅਸੀਂ ਫਾਈਨਲ ਕਰਤਾ।
ਓਕੇ,
ਇਹ ਕੋਈ ਸੋਚਿਆ ਨਹੀਂ ਸੀ ਆਪਾਂ ਇਹੀ ਰੰਗ ਕਰਨਾਗਾ।
ਠੀਕ ਆ, ਹਾਂਜੀ ਹਾਂਜੀ,
ਰੰਗ ਅਸੀਂ ਕੋਈ ਹੋਰ ਸੋਚਿਆ ਸੀ ਤਾਂ ਉਹ ਬਣਿਆ ਨਹੀਂਗਾ, ਉਹ ਥੋੜਾ ਜਿਹਾ ਲਾਈਟ ਵਾਲਾ ਬਣ ਗਿਆ, ਡਾਰਕ ਕਰਦੇ ਕਰਦੇ ਆਹ ਰੰਗ ਬਣ ਗਿਆ।
ਠੀਕ ਆ, ਓਕੇ,
ਤਾਂ ਕਰਕੇ ਰੰਗ ਵੀ ਥੋੜਾ ਅਲੱਗ ਹੀ ਹੈ ਸਰ ਤੋਂ। ਮੰਨ ਕੇ ਚੱਲੋ ਵੀ ਪਹਿਲਾ ਰੰਗ ਆਪਾਂ ਹੀ ਕਰਿਆ ਸੀਗਾ ਇਹ।
ਓ ਠੀਕ ਆ, ਠੀਕ ਆ, ਠੀਕ ਆ।
ਹਾਂ
ਤੇ ਮਤਲਬ ਪੇਂਟ ਵਾਲਾ ਵੀ ਪਿੰਡ 'ਚ ਹੀ ਸੀ।
ਹਾਂ ਵੀਰੇ, ਹਾਂ ਪਿੰਡ 'ਚ ਹੀ ਕਰਿਆ ਸੀਗਾ।
ਤੇ ਹੁਣ ਆਪਾਂ ਇਹਦੀ
ਬਾਕੀ ਸਾਰੀ ਅਸੈਸਰੀ A to Z ਆਪਾਂ ਘਰੀ ਉਹ ਕਰੀ ਆ।
ਓਕੇ ਇੰਜਨ ਗੇਅਰ ਚੈੱਕ ਕਰਾ ਦੇ ਇੱਕ ਵਾਰ ਪਹਿਲਾਂ।
ਇੰਜਨ ਇੰਜਨ ਗੇਅਰ ਵੀ ਬਦਲਿਆ ਹੋਇਆ ਇਹਦਾ ਸਾਰਾ ਕੁਝ। ਦੇਖੋ ਇਹ 'ਚ ਜਦੋਂ ਇਹ
ਇੰਜਨ ਕਿਹਦਾ ਤੇਰਾ ਪਹਿਲਾਂ ਇਧਰ ਨਰਿੰਦਰ ਮਾਰ।
ਇਹ ਇਸੀ ਉਹਦਾ ਪਿੱਕੇ ਦਾ ਇੰਜਨ ਆ ਵੀਰੇ ਇਹ, ਇਸ ਇੰਜਨ ਗੇਅਰ ਇਸੀ ਉਹਦੇ ਪਿੱਕੇ ਦਾ ਹੀ ਆ ਦੋਨਾਂ ਦਾ ਇਹ।
ਹਾਂਜੀ, ਠੀਕ ਆ,
ਤੇ ਫੋਰ ਬਾਈ ਫੋਰ ਗੇਅਰ ਆ।
ਠੀਕ ਆ, ਠੀਕ ਆ।
ਪਹਿਲਾਂ ਇਹ 'ਚ ਸਿੰਪਲ ਆਏ ਸੀਗਾ ਇਹ ਮੇ- ਹਾਂ, ਪਹਿਲਾਂ ਮਹਿੰਦਰਾ ਡੀ ਆਈ ਸਿੰਪਲ ਸੀਗਾ ਇੰਜਨ ਤਿੰਨ ਗੇਅਰਾਂ ਵਾਲਾ ਹੀ।
ਸਿੰਪਲ ਸੀ। ਹਾਂਜੀ, ਠੀਕ ਆ,
ਸੇ ਬਿੱਲੀ ਵੀ ਸਿੰਪਲ ਸੀ, ਪਤਲੇ ਟਾਇਰਾਂ 'ਚ ਸੀਗੀ ਇਹ।
ਠੀਕ ਆ,
ਇਹ ਉਦੋਂ ਬਾਅਦ ਚ ਸਾਡੇ ਵਾਲੇ ਦੇ ਮਤਲਬ ਵੱਡੇ ਭਰਾ ਦੇ ਮਨ ਚ ਆਈ ਵੀ ਆਪਾਂ ਰੰਗ ਕਰਾ ਦਿੰਦੇ ਆ।
ਠੀਕ ਆ,
ਰੰਗ ਕਰਾਤੀ, ਫਿਰ ਟਾਇਰ ਜੇ ਔੜ ਦੀ ਨਹੀਂ ਟਾਇਰ ਪਵਾਤੇ।
ਹਾਂ, ਠੀਕ ਆ,
ਬਸ ਐਂ ਕਰਦੇ ਕਰਦੇ ਤੇ ਰਿਪੀਲ ਹੋਈ, ਸਿਸਟਮ ਬਦਲਾਤਾ।
ਠੀਕ ਆ।
ਉਹ ਗੱਡੀ ਉਹ ਥੋੜੀ ਧੋਣ ਵਾਲੀ ਆ, ਲਿਬੜੀ ਜੀ ਵਾਲੀ ਪਈ ਆ, ਤੇ ਉਹ ਗੱਡੀ ਜਮਾ ਓਕੇ ਵੀਰੇ।
ਇਧਰੋਂ ਸਾਰੀ ਮਤਲਬ ਮੋਡੀਫਾਈ ਕਰਤੀ ਯਾਰ। ਹਾਂ, ਤੇ ਆ ਮਿਊਜ਼ਿਕ ਸਿਸਟਮ ਤੇ ਕਿੰਨੇ ਲਾਤੇ ਇਹ ਫਾਈਨਲ?
ਇਹ ਵੀ ਵੀਰੇ ਆਪਾਂ ਘਰ ਹੀ ਫਿੱਟ ਕਰਿਆ ਸਾਰਾ A to Z।
ਇਹ ਵੀ ਘਰ ਹੀ ਬਣਾਇਆ ਲੈ।
ਹਾਂ, ਵਾ ਪੇਟੀਆਂ ਬਣਾ ਕੇ ਸਪੀਕਰ ਜੜ ਤੇ ਆਪ ਬੇਸਾਂ ਲਾ ਦੀਆਂ।
ਠੀਕ ਆ, ਠੀਕ ਆ, ਠੀਕ ਆ, ਹਾਂਜੀ ਹਾਂਜੀ, ਓਕੇ, ਠੀਕ ਆ।
ਜਿਹੜਾ ਥੱਲੇ ਵਾਲਾ ਸਿਸਟਮ ਸੀਗਾ ਇਹ ਆਪਾਂ ਸਿੱਧੂ ਤੋਂ ਲੈਤਾ ਸੀਗਾ ਬਰਨਾਲੇ ਵਾਲੇ ਤੋਂ।
ਤੇ ਉਹ ਪਹਿਲਾਂ ਗੇਅਰ ਕੰਨੀ ਨਿਗਾਹ ਮਰਵਾ।
ਆਹ ਫੋਰ ਬਾਈ ਫੋਰ ਵਾਲਾ ਗੇਅਰ ਆ ਵੀਰੇ, ਆਹ ਦੂਸਰਾ ਗੇਅਰ ਆ।
ਠੀਕ ਆ, ਓਕੇ ਓਕੇ,
ਟੋਟਲ ਪੰਜ ਗੇਅਰ ਨੇ ਇਹਦੇ ਬਰਸਾਣੇ ਬੈਕ।
ਪੰਜ ਗੇਅਰਾਂ ਵਾਲੀ ਆ ਗਈ।
ਹੂੰ
ਠੀਕ ਆ, ਠੀਕ ਆ। ਤੇ ਬਾਈ ਦੀ ਆਈਡੀ ਵੀ ਆਈਡੀ ਕੇ ਬਾਈ?
ਆਪਣੇ ਜੀਪਾਂ ਵਾਲੇ ਛੱਤੀ ਜ਼ੀਰੋ ਸੱਤ ਆ ਲਿਖੀ ਹੋਈ।
ਓਕੇ, ਤੇ ਬਾਈਆਂ ਨੇ ਆਈਡੀ ਆਪਾਂ ਮੈਂਸ਼ਨ ਕਰ ਦਾਂਗੇ, ਜਰੂਰ ਦੇਖਿਓ। ਤੇ ਵੀ ਹੋਰ ਕੀ ਕੀ ਇਹ ਚ ਖਾਸੀਅਤ ਆ ਯਾਰ Jeep ਚ? ਲੈ ਇੱਕ ਵਾਰ ਬਾਈ ਸਟਾਰਟ ਕਰਕੇ ਦਿਖਾ ਦਿਓ।
ਠੀਕ ਹੈ। ਇਹ ਚ ਵੀਰੇ ਹੀਟਰ ਵਾਲੇ ਇੰਜਨ ਨੇ, ਪੁਰਾਣੇ ਇੰਜਨ ਜਿਹੜੇ ਹੁੰਦੇ ਸੀਗੇ, ਇਹ ਹੀਟਰ ਲੱਗਦਾਗਾ, ਫਿਰ ਸਟਾਰਟ ਹੁੰਦੀ ਹੈ ਇਹ।
ਠੀਕ ਆ, ਹਾਂਜੀ। ਲੈ ਯਾਰ, ਸਟਾਰਟਿੰਗ ਤਾਂ ਪੂਰੀ ਵਧੀਆ।
ਚੈੱਕ ਕਰ ਸਕਦੇ ਹੋ ਤੁਸੀਂ, ਬਾਅਦ ਚੈੱਕ ਕਰੋ ਜੀ, ਬਾਜ ਬਹੁਤ ਸੋਹਣੀ ਆ ਬਾਈ।
ਇੱਕ ਇਹਦੀ ਹੋਰ ਖਾਸੀਅਤ ਆ ਵੀਰੇ, ਜਦੋਂ ਇਹ ਰੋਡ ਤੇ ਚੱਲਦੀ ਹੈ, ਜਿਵੇਂ ਆਮ ਜੀਪਾਂ ਦਾ ਨਾ ਇੰਜਣ ਦਾ ਖੜਕਾ ਸੁਣਦਾ ਹੁੰਦਾ, ਇਹ ਜਿਵੇਂ ਜਿਵੇਂ ਰੇਸ ਲਈ ਜਾਊਗੀ ਉਵੇਂ ਉਵੇਂ ਸੁੱਤੀ ਸੌਂ ਹੀ ਜਾਂਦੀ ਹੈ, ਬਸ ਪਤਾ ਹੀ ਨਹੀਂ ਲੱਗਦਾ ਵੀ ਗੱਡੀ ਚੱਲਦੀ ਹੈ ਕਿ ਨਹੀਂ ਚੱਲਦੀ।
ਹਾਂ ਬਾਈ। ਹਾਂਜੀ, ਜਿਵੇਂ ਜੌਂਡੀਅਰ ਮੰਗੂ ਆ।
ਹਾਂ ਹਾਂ ਵੀਰੇ, ਜਦੋਂ ਮਰਜ਼ੀ ਜੇ ਕਿਸੇ ਵੀਰ ਨੂੰ ਕੋਈ ਸ਼ੱਕ ਹੋਇਆ ਚਲਾ ਕੇ ਵੀ ਦੇਖ ਲਿਓ, ਜਿੰਨੀ ਮਰਜ਼ੀ ਭਜਾ ਕੇ ਦੇਖ ਲਿਓ, ਨਾ ਕੋਈ ਬਬਲਿੰਗ ਕਰੇ ਨਾ ਕੁਝ ਹੋਰ ਕਰੇ।
ਓਕੇ। ਹਾਂਜੀ, ਠੀਕ ਆ। ਠੀਕ ਆ।
ਇਹ ਜਿਵੇਂ ਜਿਵੇਂ ਇਹਦੀ ਰੇਸ ਫੜੀ ਜਾਊਗੀ ਉਵੇਂ ਉਵੇਂ ਇਹਨੇ ਸ਼ਾਂਤ ਹੋਈ ਜਾਣਾਗਾ।
ਠੀਕ ਆ।
ਡਿੱਕ ਦੀ ਆਵਾਜ਼ ਹੀ ਸੁਣੂ ਕੱਲੀ, ਤੁਹਾਨੂੰ ਹੋਰ ਕੋਈ ਆਵਾਜ਼ ਨਹੀਂ ਸੁਣਨੀ, ਨਾ ਇੰਜਣ ਦੀ ਸੁਣੇ ਨਾ ਕੋਈ ਹੋਰ ਸੁਣੇ, ਇੱਕ ਟਾਇਰਾਂ ਦੀ ਆਵਾਜ਼ ਸੁਣੂ ਬਸ।
ਤੇ ਕਿੰਨੀ ਕੁ ਓਕੇ, ਤੇ ਕਿੰਨੀ ਕੁ ਤੇਜ਼ ਜਾਂਦੀ ਹੈ ਇਹ ਬਾਈ ਤੁਹਾਡੇ ਹਿਸਾਬ ਨਾਲ?
ਇਹ ਬਾਗਤਾ ਵੀਰੇ ਇੱਕ ਸੌ ਵੀਹ ਪਲੱਸ ਵੀ ਜਾਂਦੀ, ਇੱਕ ਸੌ ਵੀਹ ਤੱਕ ਤਾਂ ਜਾਂਦੀ ਜਾਂਦੀ ਆ, ਪਰ ਓਪਨ ਜੀਪਾਂ ਨੂੰ ਮੰਨ ਕੇ ਚੱਲੋ ਵੱਧ ਕੋਈ ਚਲਾ ਨਹੀਂ ਸਕਦਾ।
ਹਾਂ,
ਇਹ ਸੱਠ ਅੱਸੀ ਤੇ ਜਾ ਕੇ ਐਂ ਲੱਗਦਾ ਹਵਾ ਵੱਧ ਪੈਂਦੀ ਆ, ਵੀ ਬਾਹਲੀ ਨਜਾਇਜ਼ ਤੇਜ਼ ਜਾਂਦੀ ਆ।
ਠੀਕ ਆ। ਠੀਕ ਆ, ਝੋਲ ਝਾਲ ਨਹੀਂ ਮਾਰਦੀ ਐਵੇਂ?
ਨਹੀਂ ਨਹੀਂ, ਝੋਲ ਝੂਲ ਕੁਛ ਨਹੀਂ ਮਾਰਦੀ ਵੀਰੇ।
ਠੀਕ ਆ। ਤੇ
ਬਾਕੀ ਆਪਾਂ ਸਾਰੇ ਵੀਰਾਂ ਨੂੰ ਇਹ ਵੀ ਕਹਿੰਦੇ ਆ ਬਈ ਇਹ ਗੱਡੀਆਂ ਹੁੰਦੀਆਂ ਨੇ, ਮੰਨ ਕੇ ਚੱਲੋ ਇਹਨਾਂ ਨੂੰ ਕੰਪੈਰੀਜ਼ਨ ਨਾ ਕਰੋ ਕਿਸੇ ਵੀ ਚੀਜ਼ ਨਾਲ ਨਾ, ਵੀ ਕਈ ਵਾਰ ਇਹਨਾਂ ਦਾ ਨਾ ਏਅਰ ਬੈਗ ਨਹੀਂ ਹੈ ਨਹੀਂ ਵੀਰੇ ਨਾ, ਬਾਹਲੀਆਂ ਭਜਾਉਣ ਵਾਲੀ ਨਹੀਂ ਹੈਗੀ।
ਹਾਂਜੀ। ਠੀਕ ਆ। ਹਾਂ, ਇਹ ਏਅਰ ਬੈਗ।
ਬਸ ਇਹ ਸ਼ੌਂਕ ਨੂੰ ਰੱਖੋ ਤੁਸੀਂ, ਇਹਦਾ ਸੱਠ ਅੱਸੀ ਤੱਕ ਚਲਾਓ, ਖਾਲੀ ਰੋਡ ਹਾਂ ਸੌ ਤੇ ਵੀ ਲੈ ਕੇ ਜਾਓ, ਵੀ ਆਪਦੀ ਪਹਿਲਾਂ ਸੇਫਟੀ ਪਹਿਲਾਂ ਰੱਖੋ ਹਨਾ, ਵੀ ਇਹਦਾ ਸੱਠ ਅੱਸੀ ਤੇ ਸ਼ੌਂਕ ਦਾ ਗੇੜਾ ਦਿਓ, ਇਹਦਾ ਨਜ਼ਾਰੇ ਲਓ ਬਸ।
ਹਾਂਜੀ। ਠੀਕ ਆ। ਠੀਕ ਆ, ਠੀਕ ਆ। ਹਾਂ ਹਾਂ, ਠੀਕ ਆ, ਠੀਕ ਆ। ਤੇ ਇੱਕ ਵਾਰ ਆਪਾਂ ਕਲਿੱਪ ਜੀ ਲਾ ਦਾਂਗੇ ਜਿਹੜੀ ਨਾਈਟ ਤੇ ਆ, ਲਾਈਟਾਂ ਲੂਟਾਂ ਪੂਰੀਆਂ ਬਾਈ ਨੇ ਪੂਰੀਆਂ ਵਧੀਆ ਲਾਈ ਹੋਈਆਂ ਸ਼ੌਂਕ ਵਜੋਂ, ਠੀਕ ਆ। ਤੇ ਬਾਕੀ ਇਹਦੀ ਆਵਾਜ਼ ਚੈੱਕ ਕਰ ਸਕਦੇ ਹੋ ਤੁਸੀਂ। ਹੋਰ ਇਹ ਚ ਖਾਸੀਅਤ ਆ, ਲੈ ਬਾਈ ਦੱਸ ਕਿਹੜੀ ਖਾਸੀਅਤ ਆ ਇਹ ਚ?
ਇਹ ਮੰਨ ਕੇ ਚੱਲੋ ਵੀਰੇ ਆਪਣਾ ਨਾ ਕੋਈ ਇਹਨੂੰ ਆਮ ਬੰਦਾ ਬੰਦ ਨਹੀਂ ਕਰ ਸਕਦਾ। ਜੇ ਆਪਾਂ ਚਾਬੀ ਤੇ ਇਹਨੂੰ ਬੰਦ ਕਰਦੇ ਆ ਨਾ, ਇਹ ਬੰਦ ਨਹੀਂ ਹੁੰਦੀ।
ਅੱਛਾ, ਕਰਕੇ ਲਾਓ ਬਾਈ।
ਆਪਾਂ ਬੰਦ ਕਰਤੀ, ਚਾਬੀ ਕੱਟਤੀ, ਬੰਦ ਨਹੀਂ ਨਾ ਹੋਈ।
ਹਾਂ, ਠੀਕ ਆ। ਨਾ।
ਹੁਣ ਆਪਾਂ ਬੰਦ ਕਰ ਲਈ ਆ, ਬ੍ਰੇਕ ਦੱਬਾਂਗੇ,
ਠੀਕ ਆ।
ਆ ਬੰਦ ਹੋ ਗਈ।
ਇਹ ਕਿਵੇਂ ਲਾਇਆ ਬਾਈ?
ਇਹ ਵਾ ਵਿੱਚ ਹੀ ਸਾਡੇ ਮਕੈਨਿਕ ਨੇ ਲਾਇਆ ਵੀਰੇ ਸੈਂਸਰ, ਸਾਨੂੰ ਵੀ ਨਹੀਂ ਪਤਾ, ਉਹਨੂੰ ਹੀ ਪਤਾ ਇਹ।
ਠੀਕ ਆ, ਜੱਸੀ ਦਾ ਲਾਇਆ ਵਾ।
ਹਾਂ, ਜੱਸੀ ਦਾ ਲਾਇਆ ਵਾ ਇਹ। ਇਹ ਬੰਦ ਆਈ ਹੁੰਦੀ ਹੈ, ਬ੍ਰੇਕ ਨਾਲ ਹੀ ਬੰਦ ਹੁੰਦੀ ਹੈ, ਚਾਬੀ ਕੱਟੀ ਤੋਂ ਬੰਦ ਨਹੀਂ ਹੁੰਦੀ।
ਠੀਕ ਆ ਜੀ, ਠੀਕ ਆ।
ਸਾਰੀ ਉਹੀ ਨੇ ਤਾਰਾ ਬੈਰਿੰਗ ਬੂਰਿੰਗ ਸਾਰਾ ਉਹ ਲੱਸੀ ਜੱਸੀ ਦੀ ਕਰੀ ਆਪਣੀ,
ਠੀਕ ਆ, ਠੀਕ ਆ, ਠੀਕ ਆ। ਓਕੇ, ਕੰਮ ਕਰਦਾ ਬਾਈ ਪੂਰਾ?
ਪੂਰਾ ਓਕੇ ਕਰਦਾ ਵੀਰੇ, ਜਮਾਂ ਓਕੇ।
ਠੀਕ ਆ, ਠੀਕ ਆ।
ਖਾਸੀਅਤ ਤਾਂ ਵੀਰੇ ਇਹੀ ਹੈ, ਮੰਨ ਕੇ ਚੱਲੋ ਆਮ ਜੀਪਾਂ ਨਾਲੋਂ ਵੀ ਆਪਾਂ ਇਹ ਨਹੀਂ ਕਹਿੰਦੇ ਸਾਰੀਆਂ ਜੀਪਾਂ ਵਧੀਆ ਹੁੰਦੀਆਂ ਨੇ, ਬਸ ਇਹ Jeep ਦੀ ਥੋੜੀ ਲੁੱਕ ਟਾਇਰਾਂ ਕਰਕੇ ਥੋੜੀ ਵੱਧ ਉੱਠਦੀ ਜਿਹੜੀ ਗੱਲ ਆ।
ਆਮ ਜੀਪਾਂ ਨਾਲੋਂ? ਹਾਂ। ਹਾਂਜੀ ਹਾਂਜੀ। ਠੀਕ ਆ।
ਜੀਪਾਂ ਸਾਰੇ ਭਰਾਵਾਂ ਕੋਲ ਹੀ ਸੋਹਣੀਆਂ ਹੁੰਦੀਆਂ ਨੇ ਆਪਾਂ ਕਹਿੰਦੇ ਆ, ਪਰ ਵੀ ਜਦੋਂ ਆਪਾਂ ਕੋਈ ਵੀ ਗੱਡੀ ਆ, ਚਾਹੇ ਕੋਈ ਨਿੱਕੀ ਮਰੂਤੀ ਹੀ ਲਾ ਲਓ, ਜਦੋਂ ਆਪਾਂ ਸਿੰਪਲ ਟਾਇਰ ਤੋਂ ਉਹਦੇ ਲਾਏ ਪਾਉਂਦੇ ਆ, ਉਹ ਲੋਕਲ ਚੇਂਜ ਨਹੀਂ ਹੋ ਜਾਂਦੀ ਹੁੰਦੀ।
ਹਾਂ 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 ਬਾਈ। ਠੀਕ ਆ। ਹਾਂਜੀ, ਹਾਂ, ਹੁੰਦੀ ਹੁੰਦੀ।
ਇਹ ਬਸ ਟਾਇਰਾਂ ਕਰਕੇ ਥੋੜੀ ਇਹ ਸਾਰੇ ਤੋਂ ਡਿਫਰੈਂਟ ਦਿੰਦੀ ਆ ਇਹ।
ਹਾਂ, ਲੁੱਕ ਤਾਂ ਚੇਂਜ ਆ।
ਹਾਂਜੀ ਹਾਂ।
ਤੇ ਵੀ ਕਿੰਨਾ ਖਰਚਾ ਆ ਗਿਆ ਯਾਰ?
ਖਰਚਾ ਤਾਂ ਵੀਰੇ ਆਏ ਆ, ਕੋਈ ਮੰਨ ਕੇ ਚਲੋ ਆਪਾਂ ਮਿਣਿਆ ਕਰਨੇ ਤਾਂ ਹੈ ਨਹੀਂਗਾ, ਪਰ ਲੱਗੀ ਜਾਂਦਾ ਹੈਗਾ।
ਠੀਕ ਆ, ਉਹ ਵੀ ਹਿਸਾਬ ਜਿਹਾ ਤਾਂ ਹੁੰਦਾ ਹੀ ਆ ਮਾੜਾ ਮੋਟਾ ਤਾਂ।
ਹਾਂ ਆ ਮੋਟਾ ਮੋਟਾ ਹਿਸਾਬ ਮੰਨ ਕੇ ਚਲੋ ਗੱਡੀ ਲੈਣ ਤੋਂ ਬਾਅਦ ਬਾਅਦ ਆਪਾਂ ਇਹਦੇ ਨਾਲ ਵਾਲਾ ਪੰਜ ਛੇ ਲੱਖ ਰੁਪਏ ਲਾਤਾ ਹੋਊਗਾ।
ਪੰਜ ਛੇ ਲੱਖ, ਠੀਕ ਆ।
ਹਾਂਜੀ ਹਾਂ, ਕਿਉਂਕਿ ਆਪਾਂ ਇੰਜਨ ਉਂਜਨ ਗੇਅਰ ਬਦਲਿਆ, ਸਾਰਾ ਕੁਝ ਕਰਿਆਗਾ।
ਤਾਂ ਲਾਈਟਾਂ ਚੈੱਕ ਕਰਾ। ਹਾਂ, ਓਕੇ।
ਵੀ ਜਦੋਂ ਹੁਣ ਆਪਾਂ ਫਤਿਹਗੜ੍ਹ ਸਾਹਿਬ ਜਾਂ ਆਨੰਦਪੁਰ ਜਾਂਦੇ ਹਾਂ, ਹੋਲੇ ਮਹੱਲੇ ਤੇ ਤਾਂ ਜਾਂਦੇ ਨੇ, ਵਿਸਾਖੀ ਵੇਲੇ ਤੇ ਜਾਂਦੇ ਨੇ ਜ਼ਿਆਦਾਤਰ, ਆਪਾਂ ਹੋਲੇ ਮਹੱਲੇ ਤੇ ਘੱਟ ਜਾਂਦੇ ਹਾਂ, ਉਦੋਂ ਕੁਛ ਨਾ ਕੁਛ ਨਵਾਂ ਕਰ ਦਈਦਾ ਇਹ 'ਚ।
ਹਾਂਜੀ। ਠੀਕ ਆ, ਠੀਕ ਠੀਕ ਆ ਜੀ। ਓਕੇ, ਮਤਲਬ ਚੇਂਜ ਕਰੀ ਰੱਖਦੇ ਆ।
ਹਾਂਜੀ ਹਾਂ ਵੀਰੇ, ਹਾਂ ਕੋਈ ਮਾੜੀ ਮੋਟੀ।
ਠੀਕ ਹੈ। ਜੇ ਕਿਸੇ ਵੀ ਵੀਰ ਮਤਲਬ ਬਣਵਾਉਣੀ ਹੋਵੇ ਯਾਰ?
ਹਾਂਜੀ ਹਾਂ ਵੀਰੇ, ਆਪਾਂ ਕਰ ਦਿੰਦੇ ਹਾਂ। ਆਹ ਦੇਖੋ ਆਪਣੇ ਕੋਲ ਆਹ Jeep ਆਈ ਵੀ ਆ, ਤੇ ਇਹਦਾ ਇੰਜਨ ਬਦਲਿਆ ਗਾ।
ਇੱਧਰ। ਠੀਕ ਆ। ਇਹ ਇੰਜਣ ਬਦਲਿਆ ਇਹਦਾ ਬਾਈ?
ਹਾਂਜੀ ਹਾਂ, ਇਹਦਾ ਇੰਜਨ ਬਦਲਿਆ, ਸਾਰਾ ਕੁਝ ਕਰਿਆ ਇਹਦਾ ਵਿੱਚੋਂ।
ਠੀਕ ਠੀਕ ਆ। ਓਕੇ। ਤੇ ਠੀਕ ਆ।
ਇਹਦੇ ਇੰਜਨ ਪਹਿਲਾਂ ਟੋਇਟਾ ਦਾ ਸੀਗਾ, ਤੇ ਹੁਣ ਆਪਾਂ ਬਲੈਰੋ ਦਾ ਧਰਿਆ ਇਹਦੇ।
ਹੁਣ ਕਿਹਦਾ ਧਰਿਆ? ਬਲੈਰੋ ਦਾ ਇੰਜਣ ਆ ਗਿਆ।
ਹਾਂ, ਓਕੇ ਕਰਕੇ ਦਿੱਤੀ ਜਮਾ ਗੱਡੀ ਬਾਈ ਨੂੰ।
ਓਕੇ। ਇਹ ਕਿਹੜੇ ਪਿੰਡ ਜਾਣੀ ਆ?
ਇਹ ਆਪਣੇ ਆਪ ਪੱਖੋਂ ਹੀ ਜਾਣੀ ਆ, ਆਹ ਪੱਖੋਂ ਕੈਂਚੀ।
ਪੱਖੋ।
ਹਾਂਜੀ ਹਾਂ।
ਠੀਕ ਆ, ਠੀਕ ਆ, ਠੀਕ ਆ। ਤੇ ਬਾਕੀ ਬਸ ਹੋਰ ਨਹੀਂ ਕੁਝ ਚੇਂਜ ਕੀਤਾ ਹੈ?
ਨਹੀਂ ਨਹੀਂ, ਹੋਰ ਨਹੀਂ ਵੀਰੇ, ਹੋਰ ਜਿਵੇਂ ਜਿਵੇਂ ਹੈਗੀ ਗੱਡੀ ਉਵੇਂ ਆ।
ਠੀਕ ਹੈ। ਤੇ ਆ ਜਿਹੜੀ ਖੜੀ ਆ?
ਇਹ ਵੀਰੇ ਤਿਆਰ ਕਰਨ ਲਈ ਬਸ ਹੁਣ ਵਿਆਹ ਸ਼ਾਦੀਆਂ ਜੇ ਕਰਕੇ ਬਸ ਟਾਈਮ ਨਹੀਂ ਲੱਗਿਆ, ਖੜੀ ਹੋਈ ਐ ਤਾਂ ਹੱਥ ਵੀ ਨਹੀਂ ਲਾਇਆ ਆਪਾਂ ਇਹਨੂੰ।
ਹਾਂ ਹਾਂ, ਠੀਕ ਆ, ਠੀਕ ਹੈ ਜੀ।
ਇਹ ਮੈਨੂੰ ਲੱਗਦਾ ਦੋ ਤਿੰਨ ਮਹੀਨੇ ਹੋ ਗਏ ਇਹਨੂੰ ਐਂ ਖੜੀ ਆ, ਲੱਗਾਂਗੇ ਇਹਨੂੰ। ਇਹਦਾ ਰੰਗ ਕਰਾਉਣਾ ਵੀਰੇ, ਪ੍ਰਾਈਮਰ ਵੱਜਿਆ ਵਾਗਾ, ਰੰਗ ਕਰਾ ਕੇ ਬਸ।
ਓਕੇ। ਇਹ ਰੰਗ ਵੀ ਅਲੱਗ ਦਾ ਹੀ ਕਰਾਉਣਾ ਉਹਨਾਂ ਨੇ?
ਨਹੀਂ, ਇਹਨੂੰ ਸੋਚਿਆ ਬਲੈਕ ਸੋਚਿਆ ਵਾਗਾ, ਬਾਕੀ ਦੇਖੋ ਜੇ ਮੌਕੇ ਤੇ ਕਈ ਵਾਰ ਕੋਈ ਕਸਟਮਰ ਮਿਲ ਜੇ ਆਪਾਂ ਨੂੰ ਹਨਾ, ਵੀ ਆਪਾਂ ਉਹਦੇ ਮੌਕੇ ਦੇ ਹਿਸਾਬ ਨਾਲ ਰੰਗ ਕਰਾ ਦਾਂਗੇ।
ਠੀਕ ਆ। ਤੇ ਓਕੇ, ਇੰਜਨ ਗੇਅਰ ਕਿਵੇਂ ਇਹਦਾ?
ਇਹ ਜੇ ਬਲੈਰੋ ਦਾ ਇੰਜਨ ਆ ਵੀਰੇ, ਨੋਵਾ ਦਾ ਗੇਅਰ ਆ।
ਠੀਕ ਹੈ, ਠੀਕ ਹੈ। ਨੋਵਾ ਦਾ ਗੇਅਰ ਆ ਗਿਆ।
ਹਾਂਜੀ ਹਾਂ, ਬਸ ਰੰਗ ਕਰਾ ਕੇ ਅਸੈਸਰੀ ਕਸਣ ਵਾਲੀ ਆ, ਬਾਕੀ ਸਾਰੀ ਗੱਡੀ ਓਕੇ ਆ ਜੀ ਇਹ।
ਇਹ ਤੁਸੀਂ ਆਪ ਹੀ ਘਰੇ ਕਰਦੇ ਹੋ?
ਹਾਂ ਵੀਰੇ, ਹਾਂ, ਸਾਰਾ ਕੁਝ ਆਪ ਹੀ ਕਰਦੇ ਆ।
ਓਕੇ। ਤੇ ਬਾਈ ਜੇ ਆਪਣੇ ਪਿੰਡ 'ਚ ਕਿੰਨੀਆਂ ਕੁ ਜੀਪਾਂ ਤਿਆਰ ਕਰਤੀਆਂ ਅੱਜ ਤੱਕ?
ਆਪਣੇ ਪਿੰਡ ਦੇ ਵੀਰੇ ਆਪਣੇ ਖਾਸ ਮਿੱਤਰਾਂ ਕੋਲ ਇੱਕ ਤਾਂ ਜਿਵੇਂ ਆਹ ਮੇਰੇ ਕੋਲ ਹੀ ਆ, ਇੱਕ ਦੋ ਪਿੰਡ 'ਚ ਗੱਡੀਆਂ ਆਪਣੇ ਕੋਲ ਹੋਰ ਨੇ ਜਿਹੜੀਆਂ ਆਪਾਂ ਆਪ ਹੱਥੀਂ ਤਿਆਰ ਕਰੀਆਂ ਹੋਈਆਂ ਨੇ।
ਹਾਂ ਹਾਂ, ਆਪ ਦੇ ਹੱਥੀ। ਠੀਕ ਆ।
ਹਾਂਜੀ ਹਾਂ,
ਉਹਨਾਂ 'ਚ ਇੰਜਨ ਗੇਅਰ ਕਿਵੇਂ ਆ ਉਹ 'ਚ ਅਲੱਗ ਦੇ ਜੋ?
ਇੱਕ ਦੇ ਵਿੱਚ ਤਾਂ ਬਲੈਰੋ ਦਾ ਇੰਜਨ ਹੀ ਆ ਵੀਰੇ, ਨੋਵਾ ਦਾ ਗੇਅਰ।
ਠੀਕ ਆ, ਠੀਕ ਆ।
ਦੂਸਰੇ ਵਿੱਚ ਮਹਿੰਦਰਾ ਡੀ I turbo ਆ ਤੇ ਗੇਅਰ ਉਹਦੇ ਵਿੱਚ ਪੁਰਾਣੀਆਂ ਜੀਪਾਂ ਵਾਲਾ ਫੋਰ ਆਈ ਫੋਰ ਆ।
ਹਾਂਜੀ। ਓਕੇ।
ਹਾਂਜੀ ਹਾਂ, ਜਿਹੜੀਆਂ ਆਪਣੇ ਮਿਲਟਰੀ ਜੀਪਾਂ 'ਚ ਹੁੰਦਾ ਸੀਗਾ ਉਹ ਗੇਅਰ ਆ ਉਹ 'ਚ।
ਠੀਕ ਆ, ਠੀਕ ਆ। ਹਾਂਜੀ। ਓਕੇ।
ਹਾਂਜੀ।
ਤੇ ਐਵੇਂ ਆ ਉਹ ਵੀ?
ਨਹੀਂ, ਉਹ ਕਲਰ ਡਿਫਰੈਂਟ ਆ ਉਹਨਾਂ ਦੇ ਵੀਰੇ, ਬਾਡੀ ਵੀ ਚੇਂਜ ਉਹਨਾਂ ਦੀ, ਇਹ ਛੋਟੀ ਬਾਡੀ ਦੇ ਆ, ਉਹ ਵੱਡੀ ਬਾਡੀ ਦੀ ਜੀਪਾਂ ਨੇ।
ਠੀਕ ਆ, ਕਲਰ ਚੇਂਜ। ਠੀਕ ਹੈ। ਬਾਡੀ 'ਚ ਵੀ ਫਰਕ ਆਉਂਦਾ ਬਾਈ?
ਫਰਕ ਹੁੰਦਾ ਵੀਰੇ, ਇਹ ਇੱਕ ਜਮਾ ਛੋਟੀ ਹੁੰਦੀ ਹੈ, ਇੱਕ ਮੀਡੀਅਮ ਹੁੰਦੀ ਹੈ, ਇੱਕ ਥੋੜੀ ਲੌਂਗ ਹੁੰਦੀ ਆ।
ਠੀਕ ਆ। ਹਾਂਜੀ, ਠੀਕ ਆ, ਠੀਕ ਆ।
ਹਾਂਜੀ ਹਾਂ।
ਤੇ ਬਈ ਉਹ ਤੇਲ ਖਰਚਾ ਕਿੰਨਾ ਕੁ ਆ ਯਾਰ ਇਹਦਾ, ਜਿਵੇਂ ਹੁਣ ਆਪਣਾ ਕਹਿ ਗੇਅਰ ਇੰਜਨ ਵੱਡਾ ਧਰਤਾ?
ਨਹੀਂ ਨਹੀਂ ਵੀਰੇ, ਆਹ ਇੰਜਣ ਦਾ ਨਾ ਮੈਂ ਕਹਿੰਦਾ ਜਮਾ ਸੈੱਟ ਸੀਗਾ, ਓਕੇ ਦੀ ਰਿਪੋਰਟ ਆ।
ਹਾਂਜੀ
ਥੋੜਾ ਜਿਹਾ ਹੁਣ ਟਾਇਰਾਂ ਕਰਕੇ ਮਾੜਾ ਮੋਟਾ ਫਰਕ ਪਾਉਂਦੀ ਆ ਉੱਨੀ ਇੱਕੀ ਦਾ।
ਹਾਂਜੀ।
ਨਹੀਂ, ਐਵਰੇਜ ਇਹਦੀ ਮੰਨ ਕੇ ਚੱਲੋ ਨਾ ਵਾਲਾ ਸੋਲਾਂ ਤੋਂ ਪਲੱਸ ਹੀ ਦਿੰਦੀ ਆ ਇਹ।
ਲਓ ਬਈ, ਸੋਲਾਂ ਤੋਂ ਪਲੱਸ ਦਿੰਦੀ ਆ।
ਹਾਂ, ਜੇ ਬੱਤ ਹਿਸਾਬ ਸਿਰ ਦੀ ਚਲਾਈਏ ਵੀਹ ਤੱਕ ਵੀ ਦੇ ਦਿੰਦੀ ਵੀਰੇ ਇਹ।
ਹਾਂਜੀ, ਠੀਕ ਹੈ। ਜਿਵੇਂ ਤੁਸੀਂ ਆਨੰਦਪੁਰ ਜਾ ਕੇ ਆਏ ਹੋ, ਕਿੰਨਾ ਕੁ ਖਾਧਾ ਯਾਰ ਤੇਲ ਖਰਚਾ ਆਉਣਾ?
ਹਾਂਜੀ, ਅੱਧੀ ਟੈਂਕੀ 'ਚ ਮੁੜਾਈ ਵੀਰੇ।
ਅੱਧੀ ਟੈਂਕੀ 'ਚ ਬਾਈ?
ਹਾਂਜੀ ਹਾਂ, ਬਾਦੀ ਟੈਂਕੀ ਥੋੜਾ ਘਣਾ ਉੱਤੇ ਖਾਧਾ, ਕਿਉਂਕਿ ਉਹ ਵੀ ਅਸੀਂ ਥੋੜਾ ਰੂਟ ਲੰਮਾ ਕਰਤਾ ਸੀਗਾ।
ਲੈ, ਠੀਕ ਆ, ਠੀਕ ਆ।
ਪਿਛਲੇ ਦੋ ਵਾਰ ਗਏ ਸੀ, ਪਿਛਲੀ ਵਾਰ ਗਏ ਸੀਗੇ ਉਦੋਂ ਟਾਇਰ ਇਹਦੇ ਸਿੰਪਲ ਸੀਗੇ, ਉਦੋਂ ਉਦੋਂ ਵੀ ਘੱਟ ਖਾਧਾ ਸੀਗਾ
ਹਾਂਜੀ। ਠੀਕ ਆ, ਠੀਕ ਆ, ਠੀਕ ਆ। ਤੇ ਕਿਸੇ ਵੀ ਵੀਰ ਨੇ ਨਾ Jeep ਤਿਆਰ ਕਰਾਉਣੀ ਆ ਤਾਂ ਪਹਿਲਾਂ ਆਪਾਂ ਆਈਡੀ ਮੈਂਸ਼ਨ ਕਰਾਂਗੇ, ਪਹਿਲਾਂ ਆਈਡੀ ਤੇ ਚੈੱਕ ਕਰ ਸਕਦੇ ਹੋ ਤੁਸੀਂ ਕਿਵੇਂ Jeep ਤਿਆਰ ਕਰਦੇ ਆ ਬਾਈ। ਕਿੰਨੇ ਕੁ ਟਾਈਮ 'ਚ ਇਹ ਆਪਣੀ ਹੋ ਗਈ ਸੀ Jeep ਤਿਆਰ?
ਵੀਰੇ। ਲਗਭਗ ਮੰਨ ਕੇ ਚੱਲੋ ਤੀਹ ਤੋਂ ਪੰਤਾਲੀ ਕੁ ਦਿਨ ਲੱਗ ਜਾਂਦਾ ਜੇ ਆਪਾਂ ਜੇ ਸ਼ੁਰੂ ਤੋਂ Jeep ਤਿਆਰ ਕਰਨੀ ਆ।
ਠੀਕ ਆ।
ਇਹਨੂੰ ਤਾਂ ਬਸ ਮੰਨ ਕੇ ਚੱਲੋ ਵੀ ਪੰਜ ਛੇ ਦਿਨ ਤਾਂ ਰੰਗ ਤੇ ਲੱਗੇ ਸੀਗੇ, ਥੋੜਾ ਜਿਹਾ ਮੌਸਮ ਕਰਕੇ।
ਹਾਂਜੀ। ਠੀਕ ਆ।
ਬਸ ਜੋ ਰੰਗ ਹੋ ਗਿਆ ਉਦੋਂ ਦੋ ਤਿੰਨ ਦਿਨਾਂ ਬਾਅਦ ਫਿੱਟ ਕਰਤੀ ਸਾਰੀ ਇਹ।
ਤੇ ਉਹ ਰੰਗ ਇਹ ਹੈ ਕਿਹੜਾ? ਰੰਗ 'ਚ ਵੀ ਕਸਮਾਈਆਂ ਬਾਹਲੀਆਂ ਆ ਜਾਂਦੀਆਂ।
ਇਹ ਉਹ ਮੈਟੈਲਿਕ ਹੀ ਹੈ ਵੀਰੇ ਯਾਰ ਜਿਹੜਾ ਹੁੰਦਾਗਾ, ਆਪਾਂ ਨੂੰ ਵੀ ਇੰਨਾ ਹੈ ਨਹੀਂ, ਵੱਡੇ ਨੂੰ ਵੱਧ ਨੌਲੇਜ ਆ, ਮੈਟੈਲਿਕ ਹੈ ਵੈਸੇ ਇਹ।
ਠੀਕ ਆ, ਠੀਕ ਆ, ਠੀਕ ਆ।
ਤੁਹਾਨੂੰ ਦੱਸਿਆ ਵੀ ਇਹ ਰੰਗ ਦਾ ਆਪਾਂ ਬਣਾਉਂਦੇ ਵੀ ਹੋਰ ਸੀ, ਚੀਜ਼ ਇਹ ਬਣ ਗਈ, ਇਹ ਸਾਰਾ ਤੋਂ ਡਿਫਰੈਂਟ ਜਿਹੀ ਚੀਜ਼ ਬਣੀ ਹੋਈ ਹੈ ਇਹ।
ਹਾਂ, ਠੀਕ ਆ। ਓਕੇ ਓਕੇ। ਤੇ ਬਾਕੀ ਚੈੱਕ ਕਰਾ ਦੇ ਚਾਰੇ ਪਾਸੇ, ਪੂਰੀ ਵਧੀਆ ਯਾਰ Jeep ਆ। ਤੇ ਅੱਜ ਦੀ ਵੀਡੀਓ ਕਿੱਦਾਂ ਲੱਗੀ ਦੱਸਿਓ ਕਮੈਂਟ ਕਰਕੇ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਇਦਾਂ ਦੀ ਵੀਡੀਓ ਆਪਾਂ ਲਿਆਉਂਦੇ ਰਵਾਂਗੇ। ਤੇ ਇੱਕ ਵਾਰ ਸਾਰੇ ਪਾਸੇ ਚੈੱਕ ਕਰਾ ਦੇ ਯਾਰ। ਤੇ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਾਉਣੀ ਆ ਤਾਂ ਆਪਣੇ ਨਾਲ ਵੀ ਕਰ ਸਕਦਾ ਸੰਪਰਕ। ਤੇ ਤੇ ਅੱਜ ਦੀ ਵੀਡੀਓ ਕਿੱਦਾਂ ਲਾਈਕ ਸ਼ੇਅਰ ਕਮੈਂਟ ਕਰਕੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ।